ਲੱਗੀਆਂ ਹੋਈਆਂ ਨੇ ਬਹੁਤ ਹੀ ਬੜੀਆਂ। ਨੇ ਕਾਫੀ ਬੜੇ ਪੱਧਰ ਦੇ ਉੱਤੇ ਇਹ ਮੇਲਾ ਲੱਗਿਆ ਹੋਇਆ ਵਾ। ਹਾਂਜੀ ਦੋਸਤੋ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਆਏ ਹੋਏ ਹਾਂ ਲੁਧਿਆਣੇ ਪੀ ਏ ਯੂ ਦੇ ਵਿੱਚ, ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਜਿੱਥੇ ਕਿ ਸਾਰਸ ਮੇਲਾ ਲੱਗਿਆ ਹੋਇਆ ਵਾ। ਤਕਰੀਬਨ ਇਹ ਦੋ ਦਿਨ ਹੋਰ ਚੱਲਣਾ ਵਾ, ਪੰਦਰਾਂ ਤਰੀਕ ਤੱਕ ਇਹ ਮੇਲਾ ਹੈਗਾ ਵਾ। ਪਹਿਲਾਂ ਇਹਨਾਂ ਨੇ ਤੇਰਾਂ ਤਰੀਕ ਤੱਕ ਹੀ ਰੱਖਿਆ ਸੀ। ਅਤੇ ਸਰ੍ਹੋਂ ਦਾ ਸਾਗ, ਮੱਕੀ ਦੀ ਰੋਟੀ, ਪਾਓ ਭਾਜੀ ਅਤੇ ਹੋਰ ਬਹੁਤ ਸਾਰੇ ਫੂਡ ਕੋਰਟਸ ਇੱਥੇ ਤੁਹਾਨੂੰ ਖਾਣ ਪੀਣ ਨੂੰ ਦੇਖਣ ਨੂੰ ਮਿਲਣਗੇ। ਆਹ ਲਓ ਜੀ, ਸਰ੍ਹੋਂ ਦਾ ਸਾਗ ਆ ਗਿਆ। ਤਕਰੀਬਨ ਸੌ ਸੌ ਰੁਪਏ ਦੀ ਹਰ ਇੱਕ ਚੀਜ਼ ਦੀ ਮੈਨੂਅਲ ਜੀ ਪਲੇਟ ਇਹਨਾਂ ਰੱਖੀ ਹੋਈ ਆ। ਡੋਕਲਾ ਆ ਗਿਆ ਅਤੇ ਇਸ ਤਰੀਕੇ ਦੀਆਂ ਹੋਰ ਬਹੁਤ ਸਾਰੀ ਡਿਸ਼ਿਸ ਤੁਹਾਨੂੰ ਇੱਥੇ ਦੇਖਣ ਨੂੰ ਮਿਲਣਗੀਆਂ। ਤੇ ਲਓ ਜੀ, ਸਵਾਗਤ ਹੈ ਇੱਕ ਨਵੇਂ ਵਲੌਗ ਦੇ ਵਿੱਚ। ਵਲੌਗ ਨੂੰ ਹੁਣ ਆਪਾਂ ਕਰਦੇ ਹਾਂ ਸ਼ੁਰੂ। ਸਟਾਰਟਿੰਗ ਦੇ ਵਿੱਚ ਪਹਿਲਾਂ ਆ ਚੁੱਕੇ ਹਾਂ ਆਪਾਂ ਇੱਥੇ। ਇੱਥੋਂ ਹੈਗੀ ਆ ਅੰਦਰ ਦੀ ਐਂਟਰੈਂਸ ਅਤੇ ਆ ਬਾਹਰ ਦੀ ਤਕਰੀਬਨ ਤੁਸੀਂ ਆ ਦੇਖ ਰਹੇ ਹੋ ਮਾਹੌਲ ਇੱਥੇ ਲੋਕਾਂ ਦਾ ਵੀ ਕਿਸ ਤਰੀਕੇ ਨਾਲ ਲੋਕ ਇੱਥੇ ਲੱਗੇ ਹੋਏ ਨੇ। ਭੀੜ ਤਕਰੀਬਨ ਇੱਥੇ ਅੱਜ ਕਾਫੀ ਜ਼ਿਆਦਾ ਦੇਖਣ ਨੂੰ ਮਿਲ ਰਹੀ ਹੈ ਅਤੇ ਅੰਦਰੋਂ ਤਕਰੀਬਨ ਢੋਲ ਦੀਆਂ ਆਵਾਜ਼ਾਂ ਆ ਰਹੀਆਂ ਨੇ। ਸਭ ਤੋਂ ਪਹਿਲਾਂ ਆਪਾਂ ਚੱਲਦੇ ਹਾਂ ਟਿਕਟ ਕਾਊਂਟਰ 'ਤੇ ਅਤੇ ਇੱਥੋਂ ਆਪਾਂ ਟਿਕਟ ਲਵਾਂਗੇ। ਵੀਹ ਰੁਪਏ ਦੀ ਇਹਨਾਂ ਨੇ ਆਪਾਂ ਨੂੰ ਟਿਕਟ ਲਾਈ ਆ ਅਤੇ ਇਹ 'ਤੇ ਤਰੀਕ ਤੇਰਾਂ ਲਿਖੀ ਹੋਈ ਆ, ਜਦਕਿ ਦੋ ਦਿਨ ਇਹਨਾਂ ਨੇ ਹੋਰ ਪੈਂਡਿੰਗ ਕਰ ਦਿੱਤੇ ਨੇ। ਚੱਲਦੇ ਹਾਂ ਆਪਾਂ ਅੰਦਰ ਅਤੇ ਦਿਖਾਉਣਾ ਤੁਹਾਨੂੰ ਮੇਲੇ ਦੀਆਂ ਰੌਣਕਾਂ।
ਨਹੀਂ ਭਾਜੀ, ਸੌਰੀ ਭਾਜੀ, ਗਲਤੀ ਹੋ ਗਈ। ਤੁਸੀਂ ਇੱਧਰ ਜਾਣਾ, ਮੈਂ ਛੱਡ ਕੇ ਆਊਂ।
ਬੰਦੇ ਬਹੁਤ ਵਧੀਆ ਨੇ ਯਾਰ ਇੱਥੇ, ਤਕਰੀਬਨ ਬਾਊਂਸਰ ਜਿਹੜੇ ਰੱਖੇ ਨੇ ਵਧੀਆ ਨੇ। ਲਓ ਜੀ, ਕਠਪੁਤਲੀਆਂ ਦਾ ਨਾਚ ਪਹਿਲਾਂ ਸਟਾਰਟਿੰਗ ਦੇ ਉੱਤੇ ਆ ਚੁੱਕਿਆ ਵਾ। ਸਟਾਰਟਿੰਗ ਦੇ ਉੱਤੇ ਇਹ ਪਹਿਲਾਂ ਰਾਜੇ ਮਹਾਰਾਜੇ ਇਹ ਚੀਜ਼ਾਂ ਦੇਖਦੇ ਹੁੰਦੇ ਸੀ। ਆਹ ਦੇਖੋ ਫਿਲਮ ਪੁਰਾਣੇ ਜ਼ਮਾਨੇ ਦੀਆਂ, ਰਾਜੇ ਮਹਾਰਾਜੇ ਜ਼ਮਾਨੇ ਦੀਆਂ, ਜਿਹੜੇ ਕਿ ਰਾਜਸਥਾਨ ਦੇ ਵਿੱਚ ਲੋਕ ਚਲਾਉਂਦੇ ਹੁੰਦੇ ਸੀਗੇ, ਦੇਖਦੇ ਹੁੰਦੇ ਸੀ, ਉਹ ਚੀਜ਼ਾਂ ਸਾਰੀਆਂ ਇੱਥੇ ਦਿਖਾਈਆਂ ਗਈਆਂ ਨੇ। ਤੇ ਲਓ ਜੀ, ਆਹ ਦੇਖੋ ਨੈਕਲਸ, ਛੱਲੇ ਵਗੈਰਾ, ਕਿਆ ਚੀਜ਼ ਬਣਾ ਕੇ ਰੱਖੀ ਹੋਈ ਹੈ। ਸੌ ਸੌ ਰੁਪਇਆ ਰੱਖਿਆ ਗਿਆ ਵਾ ਇਹਨਾਂ ਦਾ ਇੱਕ ਹਰ ਇੱਕ ਚੀਜ਼ ਦਾ ਰੇਟ ਇਹਨਾਂ ਨੇ। ਤਕਰੀਬਨ ਨਵੀਂ ਤੋਂ ਨਵੀਂ ਚੀਜ਼ ਇੱਥੇ ਦੇਖਣ ਨੂੰ ਮਿਲਦੀ ਆ। ਵੈਸੇ ਛਪਾਰ ਦੇ ਮੇਲੇ ਨਾਲੋਂ ਸੌ ਗੁਣਾ ਚੰਗਾ ਲੱਗਿਆ ਮੈਨੂੰ ਇਹ। ਉਹ ਆਪਦੀ ਜਗ੍ਹਾ 'ਤੇ ਸੀ, ਪਰ ਇਹ ਉਸ ਤੋਂ ਅਲੱਗ ਜਿਹਾ ਹੀ ਲੱਗ ਰਿਹਾ। ਚੀਜ਼ਾਂ ਇਹੋ ਜਿਹੀਆਂ ਇਹੋ ਜਿਹੀਆਂ ਦਿਖਾਵਾਂਗੇ ਜਿਹਨੂੰ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ। ਘੱਟੋ ਘੱਟ ਦਸ ਹਜ਼ਾਰ ਤੋਂ ਵੱਧ ਕਰੋਕਰੀ ਦਾ ਸਮਾਨ ਤੁਹਾਨੂੰ ਇੱਥੇ ਦੇਖਣ ਨੂੰ ਮਿਲੇਗਾ। ਵਰਾਇਟੀਜ਼ ਇੰਨੀਆਂ ਮੁੱਕਣ ਦਾ ਨਾਂ ਨਹੀਂ ਲੈਂਦੀ। ਇੱਕ ਛੋਟੀ ਸਟਾਲ ਦਿਖਾ ਰਿਹਾ, ਇਦੋਂ ਅੱਗੇ ਤਾਂ ਪੂਰਾ ਬਾਜ਼ਾਰ ਲੱਗਿਆ ਪਿਆ ਵਾ। ਇਹ ਵੀ ਚੀਜ਼ ਰਾਜਸਥਾਨੀ ਹੈ। ਤਕਰੀਬਨ ਪੱਚੀ ਸੌ ਰੁਪਏ ਇਹਦਾ ਰੇਟ ਦੱਸਿਆ ਵਾ ਇਹਨਾਂ ਨੇ। ਬਹੁਤ ਹੀ ਸ਼ਾਨਦਾਰ ਨੇ, ਦੀਵਾਲੀ ਦੀਆਂ ਆਈਟਮਾਂ ਰੱਖੀਆਂ ਹੋਈਆਂ ਨੇ। ਨਾਲ ਆਹ ਕਾਲੀਨ ਵਗੈਰਾ ਰੱਖੇ ਹੋਏ ਨੇ ਡਰਾਇੰਗ ਰੂਮ ਦੇ ਵਿੱਚ, ਬੈੱਡਰੂਮ 'ਚ ਵਿਛਾਉਣ ਵਾਸਤੇ।
ਕਾਫੀ ਵਧੀਆ ਦੇਖਣ ਨੂੰ ਲੱਗ ਰਿਹਾ ਵਾ। ਆਹ ਦੇਖੋ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ, ਘੱਟੋ ਘੱਟ ਦਸ ਹਜ਼ਾਰ ਤੋਂ ਉੱਤੇ ਕਰੋਕਰੀ ਦੀਆਂ ਤੁਹਾਨੂੰ ਇੱਥੇ ਆਈਟਮਾਂ ਮਿਲਣਗੀਆਂ, ਲੱਕੜ ਦੀਆਂ, ਬੋਨ ਚਾਈਨਾ ਦੀਆਂ, ਅਲੱਗ-ਅਲੱਗ ਤਰੀਕੇ ਦੀਆਂ। ਬਹੁਤ ਹੀ ਜ਼ਿਆਦਾ ਵੈਰਾਈਟੀਜ਼ ਇੱਥੇ ਤੁਹਾਨੂੰ ਦੇਖਣ ਨੂੰ ਮਿਲੇਗੀ। ਆਮ ਮਾਰਕੀਟ ਦੇ ਵਿੱਚ ਇੰਨੀਆਂ ਨਹੀਂ ਮਿਲਦੀਆਂ ਜਿੰਨੀਆਂ ਇੱਥੇ ਮਿਲਦੀਆਂ ਨੇ। ਦੇਖੋ ਜੀ, ਕਿਆ ਸ਼ਾਨਦਾਰ ਇਹਨਾਂ ਨੇ ਸ਼ੋਅ ਪੀਸ ਬਣਾ ਕੇ ਰੱਖੇ ਹੋਏ ਨੇ ਇੱਥੇ। ਆਹ ਰਿਕਸ਼ੇ ਵਾਲੀ ਬੱਗੀ, ਸਾਈਕਲਸ ਤੇ ਆ ਬੈਠਣ ਵਾਲੇ ਟੇਬਲਸ ਦੋ ਦੋ ਸੌ ਰੁਪਏ ਦੇ 'ਚ ਇਹ ਵੇਚ ਰਹੇ ਨੇ। ਤਕਰੀਬਨ ਬਹੁਤ ਹੀ ਵਧੀਆ ਵਧੀਆ ਚੀਜ਼ਾਂ ਅੱਜ ਇੱਥੇ ਮੇਲੇ 'ਚ ਦੇਖਣ ਨੂੰ ਮਿਲ ਰਹੀਆਂ ਹੈ। ਤਕਰੀਬਨ ਪੰਦਰਾਂ ਤਰੀਕ ਤੱਕ ਰਹੇਗਾ, ਤੁਸੀਂ ਇੱਥੇ ਜਾ ਸਕਦੇ ਹੋ। ਤੇ ਆਹ ਬੈੱਡ ਸ਼ੀਟਸ ਆ ਗਈਆਂ ਤੇ ਇਹਨਾਂ ਦੇ ਰੇਟਸ ਦੱਸ ਰਹੇ ਨੇ ਤਕਰੀਬਨ ਸਾਢੇ ਚਾਰ ਸੌ, ਪੰਜ ਸੌ ਰੁਪਏ ਤੱਕ, ਸਾਢੇ ਪੰਜ ਸੌ ਰੁਪਏ ਤੱਕ ਇਹ ਦੱਸ ਰਹੇ ਨੇ ਤੇ ਪੂਰੀ ਦੀ ਪੂਰੀ ਕਾਟਨ। ਲਓ ਜੀ, ਮੁਰੱਬਿਆਂ ਦਾ ਦੇਖੋ ਸਟਾਲ ਲੱਗੀ ਹੋਈ ਆ। ਮੁਰੱਬੇ ਹੋ ਗਏ, ਅਚਾਰ ਹੋ ਗਏ, ਇਹੋ ਜਿਹੀਆਂ ਸਟਾਲਾਂ ਵੀ ਇੱਥੇ ਲੱਗੀਆਂ ਹੋਈਆਂ ਨੇ। ਚੈਰੀ ਹੋ ਗਏ, ਖਮਾਣੀ, ਬਦਾਮ, ਸੇਬ, ਔਲੇ, ਬਹੁਤ ਹੀ ਸ਼ਾਨਦਾਰ। ਦੇਖੋ ਜੀ, ਢਾਈ ਢਾਈ ਸੌ ਰੁਪਏ 'ਚ ਦੇ ਰਹੇ ਨੇ। ਤਕਰੀਬਨ ਇੱਥੇ ਬਹੁਤ ਵੱਡੀਆਂ ਵੱਡੀਆਂ ਸਟਾਲਾਂ ਲੱਗੀਆਂ ਹੋਈਆਂ ਨੇ ਖਾਣ ਪੀਣ ਦੇ। ਫੂਡ ਕੋਰਟ ਦੇ ਵਿੱਚ ਆਪਾਂ ਆਏ ਹੋਏ ਹਾਂ ਇਸ ਟਾਈਮ, ਫੂਡ ਕੋਰਟ ਦੇ ਵਿੱਚ। ਲਓ ਜੀ, ਆਹ ਦੇਖੋ ਰਾਤ ਨੂੰ ਲੈਂਪ ਲਾਉਣ ਵਾਲੇ ਚੀਜ਼ਾਂ, ਕਿਆ ਚੀਜ਼ ਹੈ। ਤਕਰੀਬਨ ਇੱਥੇ ਜਿੰਨੇ ਬਣੇ ਆ ਸਾਰੇ ਬੈਂਬੂਸ ਦੇ ਬਣੇ ਹੋਏ ਨੇ, ਇਹ ਬੈਂਬੂਸ ਦੇ ਤੀਲੀਆਂ ਦੇ ਬਣਾ ਕੇ। ਆਹ ਦੇਖੋ, ਜਿਵੇਂ ਚਾਈਨੀਜ਼ ਦੇ ਉਹ ਪੱਖਾ ਫੇਰਦੇ ਹੁੰਦੇ ਸੀ, ਉਹ ਚੀਜ਼ਾਂ ਨਾਲ ਆ ਹੈਂਡ ਬੈਗਸ ਹੋ ਗਏ। ਬਹੁਤ ਹੀ ਸ਼ਾਨਦਾਰ, ਦੇਖਣ ਨੂੰ ਬਹੁਤ ਹੀ ਵਧੀਆ ਲੱਗਦੇ ਨੇ। ਇੱਕ ਨਵੀਂ ਸਿੰਪਲ ਜੀ ਤੇ ਬਹੁਤ ਹੀ ਸ਼ਾਨਦਾਰ ਚੀਜ਼ ਦੇਖਣ ਨੂੰ ਇੱਥੇ ਮਿਲ ਰਹੀ ਹੈ ਤੇ ਲੋਕਾਂ ਦੀ ਖਰੀਦਦਾਰੀ ਵੀ ਇੱਥੇ ਤਕਰੀਬਨ ਬਹੁਤ ਜ਼ਿਆਦਾ ਹੋ ਰਹੀ ਹੈ। ਤੇ ਜਿਹੜਾ ਮੇਲਾ ਲੱਗਿਆ ਹੋਇਆ ਬਹੁਤ ਹੀ ਵੱਡੇ ਗਰਾਊਂਡ ਦੇ ਵਿੱਚ ਲੱਗਿਆ ਹੋਇਆ, ਪੀ ਏ ਯੂ ਕਈ ਏਕੜ ਦੇ ਵਿੱਚ ਫੈਲਿਆ ਹੋਇਆ ਵਾ। ਜਿਊਲਰੀਜ਼ ਆ ਗਈ, ਗਲਾਂ ਦੇ ਵਿੱਚ ਪਾਉਣ ਵਾਲੇ ਅਲੱਗ-ਅਲੱਗ ਤਰੀਕੇ ਦੇ ਗੋਲਡਨ ਕਲਰ ਦੇ ਤੇ ਆ ਈਅਰ ਰਿੰਗਸ ਵਗੈਰਾ, ਇਹ ਚੀਜ਼ਾਂ ਆ ਗਈਆਂ ਨਾਲ। ਤੇ ਜਿਵੇਂ ਕਿ ਆ ਤੁਸੀਂ ਹੁਣ ਦੇਖ ਹੀ ਸਕਦੇ ਹੋ, ਇਸ ਤਰੀਕੇ ਦੇ ਵੀ ਇੱਥੇ ਬਹੁਤ ਸਾਰੇ ਮਿਲਣਗੇ ਆਰਟੀਫਿਸ਼ੀਅਲ, ਤੁਸੀਂ ਇਹਨਾਂ ਨਾਲ ਖੜ੍ਹ ਕੇ ਫੋਟੋ ਖਿਚਾ ਸਕਦੇ ਹੋ। ਤੇ ਕੁਛ ਪੇਮੈਂਟ ਪੇ ਵਗੈਰਾ ਕਰਨੇ ਦਸ ਵੀਹ ਪੰਜਾਹ ਰੁਪਏ ਜੋ ਵੀ ਤੁਹਾਡੀ ਆਪਦੀ ਦਿਲ ਕਰੇ ਤੁਸੀਂ ਉਹ ਦੇ ਸਕਦੇ ਹੋ, ਨਾਲ ਯਾਦਗਾਰ ਫੋਟੋ ਵੀ ਖਿਚਵਾ ਸਕਦੇ ਹੋ ਇਹਨਾਂ ਦੇ ਨਾਲ। ਕੁਛ ਨਹੀਂ ਕਹਿੰਦੇ। ਇੱਕ ਆਹ ਚੀਜ਼ ਤੁਹਾਨੂੰ ਹੋਰ ਦਿਖਾਉਂਦੇ ਆ, ਆਹ ਵੀ ਬਹੁਤ ਸ਼ਾਨਦਾਰ ਆ।
सात बज के आठ मिनट हुए अभी, तो साढ़े सात बजे आएगी तो निकल जाओ ना फिर। साढ़े सात बजे बस आनी।
ਇਹਦੇ ਵਿੱਚ
आवाज भी आती है, आवाज।
हाँ जी, पानी डाल के आएगी सर, पानी डाल के।
ਪਾਣੀ ਪਾ ਕੇ
पानी डाल कर।
बगैर पानी की सीटी मारेगी, इसमें पानी नहीं है, खाली है देखो।
अच्छा।
इसमें पानी डाल रखा है, चिड़िया की आवाज।
ਤੇਰਾ ਬਹਿ ਜੇ ਬੇੜਾ।
कितने का पीस है ये?
सत्तर का एक है, सौ के दो है सर।
ਚਲੋ, ਇਸ ਤਰੀਕੇ ਦੀਆਂ ਵੀ ਚੀਜ਼ਾਂ ਤੁਹਾਨੂੰ ਇੱਥੇ ਦੇਖਣ ਨੂੰ ਮਿਲਣਗੀਆਂ। ਬਹੁਤ ਹੀ ਵਧੀਆ ਚੀਜ਼ ਲੱਗਦੀ ਹੈ ਵੈਸੇ, ਉੱਥੇ ਬੱਚਿਆਂ ਵਾਸਤੇ ਇਹ ਚੀਜ਼ ਬਣੀ ਹੋਈ। ਅਲੱਗ-ਅਲੱਗ ਤਰੀਕੇ ਦੀ ਆਵਾਜ਼ ਆਏਗੀ, ਪਾਣੀ ਪਾ ਕੇ ਅਲੱਗ ਅਤੇ ਬਿਨਾਂ ਪਾਣੀ ਤੋਂ ਅਲੱਗ। ਆਰਟ ਐਂਡ ਕਲੈਕਸ਼ਨ ਦੀ ਸਾਰੀਆਂ ਚੀਜ਼ਾਂ ਇੱਥੇ ਪਈਆਂ ਨੇ, ਡੈਕੋਰੇਟਿਵ ਚੀਜ਼ਾਂ ਉਹ ਤੁਹਾਨੂੰ ਇੱਥੇ ਦੇਖਣ ਨੂੰ ਮਿਲਦੀਆਂ ਨੇ। ਤੇ ਲਓ ਜੀ, ਆ ਗਏ ਆਪਾਂ ਫੂਡ ਕੋਰਟ ਕੰਨੀ ਹੁਣ, ਤੇ ਇੱਥੇ ਆਪਾਂ ਹੁਣ ਇੱਕ ਚੀਜ਼ ਲਵਾਵਾਂਗੇ। ਹੁਣ ਇੱਥੇ ਕਾਫੀ ਦੇਰ ਹੋ ਗਈ ਆਪਾਂ ਨੂੰ ਘੁੰਮਦਿਆਂ ਨੂੰ, ਪਾਓ ਭਾਜੀ ਲਗਵਾਵਾਂਗੇ, ਦੇਖਦੇ ਹਾਂ। ਡੇਢ ਸੌ ਰੁਪਏ ਦੀ ਤਕਰੀਬਨ ਇਹਨਾਂ ਨੇ ਇੱਕ ਪਲੇਟ ਤਿਆਰ ਕੀਤੀ ਆ। ਪਾ ਕਾਫੀ ਰੇਟ ਤੇਜ਼ ਨੇ। ਡੋਕਲਾ ਹੋ ਗਿਆ ਤੇ ਨਾਲ ਹੋਰ ਚੀਜ਼ਾਂ ਹੈਗੀਆਂ, ਬਹੁਤ ਸਾਰੀਆਂ ਇੱਥੇ ਚੀਜ਼ਾਂ ਨੇ। ਖਾਣ ਪੀਣ ਵਾਲੀਆਂ ਆਈਟਮਾਂ ਤਕਰੀਬਨ ਬਹੁਤ ਜ਼ਿਆਦਾ ਨੇ, ਬਹੁਤ ਬੜੀ ਸਟਾਲਾਂ ਲੱਗੀਆਂ ਹੋਈਆਂ ਨੇ, ਬਹੁਤ ਹੀ ਬੜੀਆਂ। ਨਿਊਟਰੀ ਹੋ ਗਏ, ਬਰਗਰ, ਕੁਲਚੇ, ਹੋਰ ਤਕਰੀਬਨ ਰਾਜਸਥਾਨੀ ਫੂਡ ਵੀ ਇੱਥੇ ਬਹੁਤ ਸਾਰਾ ਮਿਲਦਾ ਵਾ। ਤੇ ਬੰਬੇ ਤੋਂ ਜਿਹੜੇ ਬੰਦੇ ਆਉਂਦੇ ਨਾਲ ਉਹਨਾਂ ਦੀਆਂ ਵੀ ਕਾਫੀ ਸਾਰੀ ਚੀਜ਼ਾਂ ਇੱਥੇ ਲਗਾਈਆਂ ਗਈਆਂ ਨੇ। ਤੇ ਆਹ ਹੋ ਗਿਆ ਮੱਕੀ ਦਾ ਰੋਟੀ, ਸਰ੍ਹੋਂ ਦਾ ਸਾਗ, ਇਹ ਚੀਜ਼ਾਂ ਵੀ ਤੁਹਾਨੂੰ ਇੱਥੇ ਖਾਣ ਨੂੰ ਮਿਲਣਗੀਆਂ। ਨਿਊਟਰੀ ਕੁਲਚੇ, ਡੋਸਾ, ਡੋਕਲਾ, ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਦੇਖੋ ਜੀ। ਫੂਡ ਕੋਰਟ ਇਹਨਾਂ ਦਾ ਤਕਰੀਬਨ ਬਹੁਤ ਹੀ ਜ਼ਿਆਦਾ ਵੱਡਾ ਬਣਿਆ ਹੋਇਆ ਵਾ। ਕਿੰਨੇ ਦੀ ਪਲੇਟ ਹੈ ਜੀ? ਕੁਲਚੇ ਸੌ ਰੁਪਏ ਦੇ ਕੁਲਚੇ ਦੇ ਰਹੇ ਨੇ ਜੀ। ਇਹ ਫਰੈਸ਼ ਆ, ਨਾਲ ਦੀ ਨਾਲ ਬਣ ਕੇ ਹਰ ਇੱਕ ਚੀਜ਼ ਤਿਆਰ ਹੋ ਰਹੀ ਹੈ। ਤੇ ਪਾਓ ਭਾਜੀ ਇਹਨਾਂ ਦੀ ਕਾਫੀ ਵਧੀਆ ਤੇ ਟੇਸਟੀ ਬਣਾਈ ਹੋਈ ਸੀਗੀ ਜੀ। ਤੇ ਲਓ, ਫਾਈਨਲੀ ਆਪਾਂ ਆ ਚੁੱਕੇ ਹਾਂ ਹੁਣ ਗਰਾਊਂਡ ਦੇ ਵਿੱਚ, ਜਿੱਥੇ ਕਿ ਬੜੇ ਬੜੇ ਝੂਲੇ ਚੱਲ ਰਹੇ ਨੇ ਇਸ ਟਾਈਮ। ਨਾਲ ਆ ਮਿੱਕੀ ਮਾਊਸ ਵੀ ਫਿਰ ਰਹੇ ਨੇ। ਕਾਫੀ ਵੱਡੇ ਪੱਧਰ ਦੇ ਉੱਤੇ ਇਹ ਮੇਲਾ ਲੱਗਿਆ ਹੋਇਆ ਵਾ। ਤੇ ਅੱਜ ਤਕਰੀਬਨ ਮੇਲੇ ਵਿੱਚ ਸਤ- ਸਤਿੰਦਰ ਸਰਤਾਜ ਨੇ ਵੀ ਅੱਜ ਆਉਣਾ ਸੀ, ਅੱਜ ਉਹਦਾ ਪ੍ਰੋਗਰਾਮ ਆ, ਰਾਤ ਦੇ ਟਾਈਮ ਉਹਨੇ ਆਉਣਾ ਵਾ। ਤੇ ਵੀ ਆਈ ਪੀ ਜਿਨ੍ਹਾਂ ਕੋਲੇ ਪਾਸ ਨੇ ਉਹ ਅੰਦਰ ਜਾ ਸਕਦੇ ਨੇ, ਆਮ ਬੰਦੇ ਨੂੰ ਥੋੜ੍ਹਾ ਦੂਰ ਰਹਿ ਕੇ ਦੇਖਣਾ ਪਏਗਾ। ਤੇ ਮੇਲੇ ਦੇ ਵਿੱਚ ਇਸ ਤਰੀਕੇ ਦੇ ਝੂਲੇ ਲੱਗੇ ਹੋਏ ਨੇ, ਵੱਡੇ ਤੋਂ ਵੱਡੇ ਤੇ ਛੋਟੇ ਤੇ ਛੋਟੇ। ਆਹ ਝੂਲਾ ਬਹੁਤ ਖਤਰਨਾਕ ਆ, ਸਿੱਧਾ ਡਾਇਰੈਕਟ ਉੱਤੇ ਤੱਕ ਲੈ ਜਾਂਦਾ ਵਾ। ਬਹੁਤ ਹੀ ਵੱਡਾ ਝੂਲਾ ਲੱਗਿਆ ਹੋਇਆ ਵਾ, ਬਹੁਤ ਹੀ ਸ਼ਾਨਦਾਰ। ਤਕਰੀਬਨ ਇੱਥੇ ਰਾਈਡਰਸ ਜਿੰਨੇ ਵੀ ਹੈਗੇ ਨੇ ਲੱਗੇ ਹੋਏ ਨੇ। ਛਪਾਰ ਦੇ ਮੇਲੇ ਤੇ ਇਦੋਂ ਵੱਧ ਰਾਈਡਰਸ ਹੁੰਦੇ ਨੇ, ਪਰ ਉੱਥੇ ਇੰਨੀ ਜ਼ਿਆਦਾ ਸੇਫਟੀ ਨਹੀਂ ਰੱਖੀ ਜਾਂਦੀ। ਇੱਥੇ ਲੋਕ ਬਹੁਤ ਡਿਸਿਪਲਿਨ ਜਿਹੇ ਦੇ ਨਾਲ ਇੱਥੇ ਫਿਰ ਰਹੇ ਨੇ।
ਇੱਕ ਆਹ ਵਾ ਟੇਢਾ ਝੂਲ ਚੰਡੋਲ ਇਹਨੂੰ ਕਹਿ ਦਿੰਦੇ ਨੇ, ਅਤੇ ਇਸ ਦੀ ਟਿਕਟ ਇਹਨਾਂ ਨੇ ਰੱਖੀ ਹੋਈ ਆ ਸੌ ਰੁਪਈਆ ਪਰ ਪਰਸਨ। ਅਤੇ ਮੇਰੇ ਹਿਸਾਬ ਦੇ ਨਾਲ ਜਿੰਨੇ ਵੀ ਮੇਲੇ ਦੇਖਣੇ ਚਾਹੀਦੇ ਨੇ ਰਾਤ ਨੂੰ ਦੇਖਣੇ ਚਾਹੀਦੇ ਨੇ, ਕਿਉਂਕਿ ਜਿਹੜੀਆਂ ਲਾਈਟਸ ਚੱਲਦੀਆਂ ਨੇ ਝੂਲਿਆਂ ਦੇ ਉੱਤੇ ਉਹ ਰਾਤ ਨੂੰ ਦੇਖ ਕੇ ਹੀ ਮਜ਼ਾ ਆਉਂਦਾ ਵਾ। ਦਿਨ ਦੇ ਟਾਈਮ ਉਹ ਚੀਜ਼ਾਂ ਨਹੀਂ ਚੱਲਦੀਆਂ ਹੈਗੀਆਂ। ਅਤੇ ਦਿਨ ਦੇ ਸਮੇਂ ਧੁੱਪ ਹੁੰਦੀ ਆ, ਰਾਤ ਦੇ ਟਾਈਮ ਕੋਈ ਧੁੱਪ ਨਹੀਂ ਹੁੰਦੀ, ਬੜੇ ਆਰਾਮ ਨਾਲ ਤੁਸੀਂ ਆਪਦਾ ਘੁੰਮ ਸਕਦੇ ਹੋ। ਕਾਫੀ ਵੱਡਾ ਮੇਲਾ ਲੱਗਿਆ। ਛੋ ਆਹ ਨਿਸ਼ਾਨੇਬਾਜ਼ੀ, ਜਿਹੜੇ ਬੱਚੇ ਨਿਸ਼ਾਨੀ ਲਾਉਣੇ ਚਾਹੁੰਦੇ ਨੇ, ਉਹ ਚੀਜ਼ਾਂ ਵੀ ਬਣੀਆਂ ਹੋਈਆਂ ਨੇ। ਤਕਰੀਬਨ ਇਹ ਸੱਤਰ ਰੁਪਏ 'ਚ ਛੇ ਰਾਊਂਡ ਦਿੰਦੇ ਨੇ। ਅੱਗੇ ਜਦ ਛੋਟੇ ਹੁੰਦੇ ਸੀ ਤਾਂ ਦਸ ਰੁਪਈਏ ਦੇ ਵਿੱਚ ਇਹ ਤਕਰੀਬਨ ਅੱਠ ਦਸ ਰਾਊਂਡ ਦੇ ਦਿੰਦੇ ਸੀ, ਇੱਕ ਰੁਪਈਏ ਦਾ ਇੱਕ ਰਾਊਂਡ ਦਿੰਦੇ ਸੀ। ਹੁਣ ਇਹੀ ਰਾਊਂਡ ਦਸ ਤੋਂ ਬਾਰਾਂ ਰੁਪਈਏ ਦਾ ਹੋ ਗਿਆ ਇੱਕ ਸ਼ਾਟ। ਆਹ ਗੇਮ ਤਾਂ ਮੈਨੂੰ ਲੱਗਦਾ ਸਾਰਿਆਂ ਨੇ ਖੇਡੀ ਹੋਣੀ ਆ।
ਜਾ ਭਈਆ।
ਕਿੰਨੇ ਦਿੰਦਾ ਪੰਜਾਹ ਦੇ ਕਿੰਨੇ ਰਾਊਂਡ?
ਭਈਆ ਬੋਲ।
ਇੱਕ ਵਾਰੀ
ਹਾਂ,
ਆਹੀ ਲੈ ਕੇ ਗਏ ਆ ਭਾਜੀ। ਕਿੰਨੀ ਵਾਰ ਲੈ ਇੱਧਰ, ਕਿੰਨੀ ਵਾਰ ਲੈ ਗਏ?
ਮੈਂ ਲੈ ਕੇ ਗਿਆ ਸੀਗਾ, ਮੈਂ ਹਜੇ ਹਜੇ ਲੈ ਕੇ ਗਿਆ ਇੱਕ ਗੇਮ।
ਸਾਰੇ ਲੈ ਕੇ ਜਾ ਰਹੇ ਨਿੱਕੇ ਨਿੱਕੇ ਜਵਾਕ। ਆ ਦੇਖੋ ਆ ਗਏ ਜਵਾਕ।
ਕੋਲੇ ਹੋ ਗਿਆ ਸੈੱਟ, ਲੱਗੇ ਹੋਏ ਨੇ ਜਵਾਕ ਇਸ ਤਰੀਕੇ ਨਾਲ ਖੇਲਣ। ਦੇਖਦੇ ਆ ਕੀ ਕਰਦਾ ਇਹ ਵੀ।
ਉੱਤੇ ਮਾਰ ਦੇ, ਥੱਲੇ ਮਾਰ।
ਉੱਪਰ ਦੀ ਨਿਕਲ ਗਿਆ ਇਹਦਾ।